सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे राम मंदिर बनिया अयोध्या सारे जाना चाहिए साडिया दवालियां साडे दशहरे साड़िया लोहड़ियां साडिया विसाखियां सजियां ने रमजान ਰਮਜ਼ਾਨ ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ ਰਮਜ਼ਾਨ ਅੰਗਰੇਜ਼ੀ ਵਿੱਚ ਕਿਵੇਂ ਲਿਖਿਆ ਜਾਂਦਾ ਹੈ ਆਰ ਏ ਐਮ ਜ਼ेड ਏ ਐਮ ਪਹਿਲੇ ਤਿੰਨ ਅੱਖਰ ਕੀ ਨੇ ਆਰ ਏ ਐਮ ਰਾਮ ਜਾਣ ਕੇ ਕਿ ਤਿਉਹਾਰ ਮੁਸਲਮਾਨਾਂ ਦਾ ਪਰ ਰਾਮ ਦਾ ਨਾਮ ਉਹਦੇ ਵਿੱਚ ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਹਾਰ ਹੈ ਦੀਵਾਲੀ ਕਿਵੇਂ ਲਿਖੀ ਜਾਂਦੀ ਹੈ ਡੀ ਆਈ ਡਬਲਯੂ ਏ ਐਲ ਆਈ ਆਖਰੀ ਤਿੰਨ ਅੱਖਰ ਕੀ ਨੇ ਏ ਐਲ ਆਈ ਅਲੀ ਅਲੀ ਕੌਣ ਹੈ ਮੁਸਲਮਾਨਾਂ ਦਾ ਗੁਰੂ ਹੈ ਉਹ ਸਾਡੇ ਤਾਂ ਤਿਹਾਰਾਂ ਜਿੱਕ ਦੂਜਾਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਹਾਰ ਹੈ ਦਾ ਆਹ ਤਿਹਾਰ ਹੈ ਦਾ ਕਦੇ ਵੀ ਨਹੀਂ ਕਰ ਸਕਦੇ ਸਾਰੇ ਜਾ ਕਿਓ ਤੀਰਥ ਯਾਤਰਾ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ ਹਾਂ ਥੋੜੇ ਜਿਹਾ ਇਹਨਾਂ ਨੇ ਰੇਲਵੇ ਰੂਲ ਦੇ ਤਾਂ ਪੰਗਾ ਪਾਤਾ ਸੀ ਹੁਣ ਮੰਨ ਗਏ ਜਿੱਥੇ ਜਾਣਾ ਚਾਹੁੰਦੇ ਹੋ ਜਾ ਕਿਓ ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਟਾਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਲੀ ਦੀ ਜਗ੍ਹਾ ਤੇ ਮੇਰੀ 베ਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜਿਆਦਾ ਪੂਜਣਯੋਗ ਹੈ ਮੈਨੂੰ ਕੋਈ ਹੱਕ ਨਹੀਂ ਜਿੱਥੋਂ ਜਿਹਨੂੰ ਇਸ ਤੋਂ ਤੁਸੀਂ ਮਿਲਦੀ ਹੈ ਮਿਲ ਲਓ ਧਰਮ ਦੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ ਰਾਜਨੀਤੀ ਕਰਨੀ ਹੈ ਕੰਮ ਦੀ ਬਿਜਲੀ ਫ੍ਰੀ 90% ਕਰਾਂ ਨੂੰ ਥਰਮਲ ਪਲਾਂਟ ਖਰੀਦ ਲੈ ਨੌਕਰੀਆਂ ਦੇ ਜਾਂਦੇ ਆ ਹਸਪਤਾਲ ਬਣੇ ਜਾਂਦੇ ਆ ਇੰਡਸਟਰੀ ਆਈ ਜਾਂਦੀ ਐ ਔਰ ਕੋਈ ਕ੍ਰਾਪਸ਼ਨ ਨਹੀਂ ਸਭ ਤੋਂ ਵੱਡੀ ਗੱਲ ਐ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਇੱਦਾਂ ਹੀ ਕਾਇਮ ਰੱਖਿਓ ਮੈਂ ਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਐ ਜੋ ਮਰਜ਼ੀ ਮੇਰੇ ਬਾਰੇ ਬੋਲੀ ਜਾਣ ਮੈਨੂੰ ਓਨਾ ਚਿਰ ਕੋਈ ਫਿਕਰ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਫਰਤ ਮਾਤਾ ਜੀ কল ইন কল